ਇਹਦੀ ਕਾਰ ਦੀ ਐਵਰੇਜ, ਇਹ ਮੇਰੇ ਮਿੱਤਰ ਨੇ ਚਲਾਈ ਹੈ, 3 3.5 ਲੱਖ ਕਿਲੋਮੀਟਰ ਚਲਾਈ ਸੀ ਇਹਦੀ ਕਾਰ ਵੀਰੇ, ਤੇ ਐਵਰੇਜ ਵੀ ਕਹਿੰਦਾ 30 32 ਦੀ ਐਵਰੇਜ ਦਿੰਦੀ ਹੈ, ਹਨਾ ਬਈ?
ਹਾਂ, ਹੋਂਡਾ ਮੀਨ ਹੈਗੀ ਹੈਗੀ ਭਾਜੀ, ਹੈਗੀ, ਕੋਈ ਡਾਊਟ ਨਹੀਂ। ਇਹ ਵੀ 54,000 ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ।
54,000।
ਜਿਹੜੀ ਮਰਜ਼ੀ ਕਾਰ ਦਾ ਰਿਕਾਰਡ ਚੈੱਕ ਕਰਾਉਣ ਤੋਂ ਬਾਅਦ ਪੇਮੈਂਟ ਦੇ ਸਕਦੇ ਹੋ ਤੁਸੀਂ, ਇਸ ਚੀਜ਼ ਦੀ ਵੀ ਗਾਰੰਟੀ ਹੈ, ਕੋਈ ਮੀਟਰ ਟੈਂਪਰਿੰਗ ਨਹੀਂ ਹੋਊਗਾ ਸਾਡੀ ਕਾਰ ਦਾ।
ਠੀਕ ਹੈ ਬਾਈ। ਬਾਈ ਨੰਬਰ ਵੀ ਮੋਹਾਲੀ ਦਾ ਨਾਲੇ ਬਈ, ਹਨਾ?
ਮੋਹਾਲੀ ਦਾ ਨੰਬਰ ਆ, ਫਸਟ ਓਨਰ ਕਾਰ ਆ, ਫੁੱਲ ਇੰਸ਼ੋਰਡ ਆ।
ਠੀਕ ਹੈ ਬਾਈ।
ਹਾਂਜੀ
ਲੈ ਮਿੱਤਰੋ, ਜਿਹੜੀ ਆਹ ਕਾਰ ਤੁਸੀਂ ਦੇਖ ਰਹੇ ਹੋ, ਇਹ ਕਾਰ ਥੋੜੂ ਆ, ਇਹਦਾ ਟੈਂਕ ਆ ਬਾਈ, ਹਨਾ?
ਹਾਂ ਭਾਈ, ਇਹ ਤਾਂ ਟਾਟਾ ਦਾ ਫਿਰ ਲੋਹਾ ਤੁਹਾਨੂੰ ਪਤਾ ਹੀ ਹੈ, ਮਸ਼ਹੂਰ ਟਾਟਾ ਇਸੇ ਕਰਕੇ ਹੀ ਆ।
ਤੇ ਬਾਈ ਬਸ ਨਾ ਜੇ ਕਿਸੇ ਨੇ ਲੈਣੀ ਆਹ ਵਾਲੀ ਕਾਰ, ਤੁਸੀਂ ਬਾਏ ਕਰ ਸਕਦੇ ਹੋ।
ਇਹ ਵੀ ਫਸਟ ਓਨਰ, ਰੋਪੜ ਦਾ ਨੰਬਰ ਆ, ਇੰਸ਼ੋਰੈਂਸ ਇਹਦੀ ਨਾਲ ਆ।
ਹਾਂਜੀ ਹਾਂ। ਲੈ ਜਿਹੜੇ ਭਰਾ ਨੇ ਨਾ ਕੋਈ ਕਹਿੰਦੇ ਨੇ ਵੀ ਸਾਨੂੰ ਇਹੋ ਜਿਹੀ ਕਾਰ ਮਿਲ ਜੇ ਵੀ ਕਾਰ ਹੋਵੇ ਪੂਰੀ ਚੰਗੀ, ਘਰੇ ਰੱਖਣ ਵਾਸਤੇ ਲੈਣੀ ਹੈ ਕਾਰ, ਤਾਂ ਤੁਸੀਂ ਆਹ ਵਾਲੀ ਕਾਰ ਬਾਏ ਕਰ ਲਓ ਬਾਈ, ਹਨਾ?
2.5 ਤੋਂ 3 ਲੱਖ ਦੇ ਵਿੱਚ ਲੋਨ ਵੀ ਕਰਾ ਦਾਂਗੇ, 3,85,000 ਦੀ ਕਾਰ ਦੇ ਦਾਂਗੇ ਆਪਾਂ ਇਹ।
3,85,000 ਦੀ। ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ। ਅੱਜ ਇੱਕ ਹੋਰ ਨਵੇਂ ਭਰਾ ਨਾਲ ਮਿਲਾਉਣ ਜਾ ਰਿਹਾ ਤੁਹਾਨੂੰ ਬਾਈ। ਅੱਜ ਆਪਾਂ ਖੜਾਂਗੇ ਲੁਧਿਆਣੇ ਜੱਗੀ ਕਾਰ ਪੁਆਇੰਟ ਦੇ ਉੱਤੇ ਬਾਈ। ਕਿਸੇ ਭਰਾ ਨੇ ਨਵੀਆਂ ਵਰਗੀਆਂ ਕਾਰਾਂ ਲੈਣੀਆਂ ਪੰਜਾਬ ਨੰਬਰ ਦੀਆਂ, ਤਾਂ ਤੁਸੀਂ ਐਂਡ ਤੱਕ ਬਣੇ ਰਹੋ, ਤੁਹਾਨੂੰ ਚੰਗੀਆਂ ਕਾਰਾਂ ਦਵਾਂਗੇ ਬਿਲਕੁਲ ਬਾਈ। ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ, ਹਨਾ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਪਹਿਲੀ ਵਾਰ ਫੈਮਿਲੀ ਦੇ ਰੂਬਰੂ ਹੋ ਰਹੇ ਹਾਂ ਬਾਈ ਆਪਾਂ ਆਪਣੇ ਪੇਜ ਦੇ ਉੱਤੇ। ਤੇ ਬਾਈ ਅੱਜ ਦੇ ਕਿਹੋ ਜਿਹੇ ਕਾਰਾਂ ਰਹਿਣਗੀਆਂ ਬਾਈ?
ਹਾਂਜੀ ਹਾਂਜੀ, ਆਪਣੇ ਕੋਲ ਜੈਨ ਨੂੰ ਪੰਜਾਬ ਨੰਬਰ ਮਿਲਣਗੀਆਂ, ਕੋਈ ਕਟਿੰਗ ਨੰਬਰ ਨਹੀਂ ਹੋਊਗਾ, ਆਲਮੋਸਟ ਸਾਰੀਆਂ ਫਸਟ ਓਨਰ ਕਾਰਾਂ ਨੇ।
ਹਾਂਜੀ ਠੀਕ ਹੈ ਬਾਈ,
ਮੀਟਰ ਦੀ ਗਾਰੰਟੀ ਰਹੂਗੀ, ਐਕਸੀਡੈਂਟ ਦੀ ਗਾਰੰਟੀ ਰਹੂਗੀ, ਇਹ ਚੀਜ਼ਾਂ ਦੀ ਆਪਣੀ ਗਾਰੰਟੀ ਰਹੂਗੀ।
ਠੀਕ ਹੈ ਬਾਈ, ਓਕੇ। ਅੱਛਾ, ਪੇਪਰ ਵਗੈਰਾ ਓਕੇ ਵੀਰੇ ਬਿਲਕੁਲ?
ਪੇਪਰ ਸਾਰੇ ਤੁਹਾਨੂੰ ਟੋਟਲੀ ਕੰਪਲੀਟ ਮਿਲਣਗੇ।
ਅੱਛਾ, ਲੋਨ ਕਰਵਾ ਦੋਗੇ? ਲੋਨ
ਲੋਨ ਕਰਵਾ ਦਾਂਗੇ, ਕਾਰ ਦੇ ਹਿਸਾਬ ਨਾਲ ਜਿੰਨੀ ਕੁ ਡਾਊਨ ਪੇਮੈਂਟ ਦੇ ਕੇ ਉਸ ਹਿਸਾਬ ਨਾਲ ਆਪਾਂ ਲੋਨ ਵੀ ਕਰਾ ਦਾਂਗੇ।
ਠੀਕ ਹੈ, ਓਕੇ।
ਆਪਣੇ ਕਾਰਾਂ ਵਧੀਆ ਹੀ ਹੋਣਗੀਆਂ, ਮਾਰਕੀਟ ਨਾਲੋਂ ਥੋੜਾ 10-20 ਹਜ਼ਾਰ ਉੱਪਰ ਥੱਲੇ ਹੋ ਸਕਦਾ, ਪਰ ਕਾਰ ਦੀ ਆਪਣੀ ਗਾਰੰਟੀ ਤੇ ਕਾਰ ਵਧੀਆ ਮਿਲੂਗੀ।
ਹਾਂਜੀ ਹਾਂ,
ਕਾਰ ਲੈਣ ਤੋਂ ਬਾਅਦ ਤੁਹਾਨੂੰ ਕੋਈ ਪੈਸੇ ਨਹੀਂ ਲਾਣੇ ਪੈਣੇ, ਆਪਣੇ ਕੰਪਲੀਟ ਕਾਰਾਂ ਹੁੰਦੀਆਂ ਨੇ।
ਓਕੇ। ਅੱਛਾ, ਆਪ ਨੂੰ ਆਉਣਾ ਕਿੱਥੇ ਪੈਣਾ ਬਾਈ?
ਤੁਹਾਨੂੰ ਆਉਣਾ ਪੈਣਾ ਭਾਜੀ ਜੱਗੀ ਕਾਰ ਪੁਆਇੰਟ ਤੇ, ਜਿਹੜਾ ਹੈਗਾ ਲੁਧਿਆਣੇ ਖਾਸ ਆਪਣਾ ਨੇੜੇ ਹੈਗਾ ਆਪਣਾ ਅਰੋੜਾ ਪੈਲਸ ਗਿੱਲ ਚੌਂਕ ਪੈ ਜਾਂਦਾ ਮਸ਼ਹੂਰ।
ਠੀਕ ਹੈ ਬਾਈ,
ਇੱਥੇ ਤੁਸੀਂ ਆ ਕੇ ਸਾਨੂੰ ਜਦੋਂ ਮਰਜ਼ੀ ਫੋਨ ਮਾਰੋ, ਨਾਲ ਹੀ ਸਾਡਾ 200 ਮੀਟਰ ਤੇ ਕਾਰ ਬਾਜ਼ਾਰ ਆਉਂਦਾ।
ਓਕੇ। ਅੱਛਾ, ਤੁਹਾਨੂੰ ਇੱਕ ਚੀਜ਼ ਕਹੀ ਵੀ ਤੁਹਾਡੇ ਆਪਣੇ ਦੋ ਆਫਿਸ ਹੈ ਬਾਈ?
ਇੱਕ ਦੂਜਾ ਦਫ਼ਤਰ ਅਸੀਂ ਹੁਣੀ 3 ਦਿਨ ਪਹਿਲਾਂ ਓਪਨਿੰਗ ਕੀਤਾ ਵਾ, ਉਹ ਹੈਗਾ ਆਪਣਾ ਪੱਖੋਵਾਲ ਰੋਡ ਦੇ ਲੋਧੀ ਕਲੱਬ ਦੇ ਕੋਲ, ਉਹਦੇ ਕੋਲ ਆਪਣਾ, ਉਹ ਵੀ ਜੱਗੀ ਕਾਰ ਪੁਆਇੰਟ ਦੇ ਨਾਮ ਤੇ ਹੀ ਆ।
ਹਾਂਜੀ ਠੀਕ ਹੈ ਬਾਈ, ਠੀਕ ਹੈ। ਲਓ ਬਾਈ, ਦੋਨੇ ਤੇ ਤੁਸੀਂ ਆ ਸਕਦੇ ਹੋ ਬਾਈ, ਹਨਾ? ਬਾਕੀ ਬਾਈ ਹੋਰਾਂ ਤੋਂ ਲੋਕੇਸ਼ਨ ਮੰਗਾ ਲਿਓ ਤੇ ਬਾਈ ਐਂਡ ਤੱਕ ਬਣੇ ਰਹੋ ਮੇਰਾ ਭਰਾ, ਤੁਹਾਨੂੰ ਦਿਖਾਉਣਾ ਆਪਾਂ ਕਾਰਾਂ। ਤੇ ਪਹਿਲੀ ਆਪਣੀ ਤੁਹਾਨੂੰ ਆਪਾਂ ਦਿਖਾ ਦਈਏ ਵੀ ਆਪਣੀ ਮੋਸਟ ਡਿਮਾਂਡਿੰਗ ਕਾਰ ਰਹਿੰਦੀ ਹੈਗੀ ਬਲੇਨੋ। ਇਹ ਵੀਰੇ ਮਾਡਲ?
ਇਹ ਭਾਜੀ 2017 ਮਾਡਲ ਆ, ਪੈਟਰੋਲ ਦੇ ਵਿੱਚ ਆ, 52,000 ਕਿਲੋਮੀਟਰ ਚੱਲੀ ਆ, ਫਸਟ ਓਨਰ, ਲੁਧਿਆਣੇ ਦਾ ਨੰਬਰ ਕਾਰ ਆ।
ਹਾਂਜੀ ਠੀਕ ਹੈ ਵੀਰੇ,
ਆਪਾਂ ਇੱਥੇ 4 ਤੋਂ 4.5 ਦੇ ਵਿੱਚ ਲੋਨ ਵੀ ਕਰਾ ਦਾਂਗੇ।
ਹਾਂਜੀ
5.5 ਲੱਖ ਰੁਪਏ ਮੰਗਦੇ ਆ, 5.25 ਲੱਖ ਦੀ ਕਾਰ ਦੇ ਦਾਂਗੇ।
ਠੀਕ ਹੈ ਵੀਰੇ। ਅੱਛਾ, ਚੱਲੀ ਕਿੰਨੀ ਕੁ ਸੀ ਇਹ?
ਚੱਲੀ 52,000 ਆ, ਫਸਟ ਓਨਰ ਆ, ਇੰਸ਼ੋਰੈਂਸ ਇਹਦੀ ਨਾਲ ਥਰਡ ਪਾਰਟੀ ਹੈਗੀ ਆ।
ਠੀਕ ਹੈ ਵੀਰੇ।
ਹਾਂਜੀ, ਇਹ ਸਿਗਮਾ ਵਾਲਾ ਮਾਡਲ ਆ ਪੈਟਰੋਲ 'ਚ, ਆਲਮੋਸਟ ਸਾਰੀ ਓਰੀਜਨਲ ਆ ਕਾਰ ਭਾਜੀ, ਮੀਟਰ ਦੀ ਗਾਰੰਟੀ ਨਾਲ।
ਲੈ ਵੀ ਗੁਰਪ੍ਰੀਤ, ਇੱਕ ਵਾਰ ਅੰਦਰੋਂ ਦਿਖਾ ਦੇ ਵੀ ਕਾਰ। ਠੀਕ ਹੈ। ਅੱਛਾ, ਆਲਮੋਸਟ ਓਰੀਜਨਲ ਵਾਂਗੂ ਬਈ? ਠੀਕ ਹੈ ਬਾਈ, ਓਕੇ। ਲੈ ਵੀ ਮਿੱਤਰੋ, ਕਾਰ ਦੇਖੋ, ਚੈੱਕ ਕਰ ਲਓ। ਜੇ ਕਿਸੇ ਭਰਾ ਨੇ ਬਲੇਨੋ ਕਾਰ ਲੈਣੀ ਹੈ, ਕੋਈ ਬਲੇਨੋ ਦਾ ਪਲਾਨ ਬਣਾ ਰਿਹਾ ਉੱਚਾ ਮਾਡਲ ਦਾ, ਤਾਂ ਤੁਸੀਂ ਆਹ ਵਾਲੀ ਕਾਰ ਆ ਕੇ ਚੈੱਕ ਕਰਕੇ ਤੁਸੀਂ ਬਾਈ ਕਾਰ ਬਾਏ ਕਰ ਸਕਦੇ ਹੋ, ਲੋਨ ਤੁਹਾਡਾ ਹੋ ਜਾਣਾ ਬਾਈ।
ਹਾਂਜੀ।
ਇੱਕ ਆ ਰਿਟਜ਼ ਵੀ ਆਪਣੇ ਲਵੇ ਵੀਰੇ, ਇਹ PB10।
ਇਹ ਭਾਜੀ ਰਿਟਜ਼ 2011 ਮਾਡਲ ਆ, ਪੈਟਰੋਲ ਦੇ ਵਿੱਚ VXI ਆ, ਸੈਕਿੰਡ ਓਨਰ ਕਾਰ ਆ ਇਹ।
ਹਾਂਜੀ,
ਇਹ 78,000 ਕਿਲੋਮੀਟਰ ਚੱਲੀ ਹੋਈ ਹੈ, ਇਹ ਵੀ ਲੁਧਿਆਣੇ ਦਾ ਨੰਬਰ ਆ।
ਠੀਕ ਹੈ ਵੀਰੇ।
VXI petrol Ritz ਬਹੁਤ ਘੱਟ ਮਿਲਦੀ ਹੈ ਬਾਜ਼ਾਰ 'ਚ।
ਹਾਂਜੀ ਹਾਂਜੀ,
2.25 ਲੱਖ ਮੰਗਦੇ ਆ, 2,10,000 ਦੀ ਕਾਰ ਦੇ ਦਾਂਗੇ। 1 ਲੱਖ ਤੋਂ 1.5 ਲੱਖ ਦੇ ਵਿੱਚ ਲੋਨ ਵੀ ਕਰਾ ਦਾਂਗੇ ਆਪਾਂ।
2,10,000 ਰੁਪਏ ਦੇ ਵਿੱਚ। ਠੀਕ ਹੈ ਵੀਰੇ।
ਹਾਂਜੀ।
ਲੈ ਮਿੱਤਰੋ, ਥੋੜੇ ਜਿਹੇ ਪੈਸੇ ਦੇ ਕੇ, ਠੀਕ ਹੈ, ਤੁਸੀਂ ਕਾਰ ਲੈ ਜਾ ਸਕਦੇ ਆਂਗੇ। ਇੱਕ ਉਸ ਤੋਂ ਬਾਅਦ ਆ ਗਈ ਆਪਣੇ ਲਵੇ ਡਿਜ਼ਾਇਰ ਆ ਦੋ, ਇਹ ਵੀਰੇ ਮਾਡਲ।
ਇਹ ਡਿਜ਼ਾਇਰ ਹੈਗੀ ਆ ਭਾਜੀ ਪੈਟਰੋਲ 2012 ਮਾਡਲ VXI first owner car ਆ, ਇੰਸ਼ੋਰੈਂਸ 11 ਮਹੀਨਿਆਂ ਦੀ ਨਾਲ ਦਵਾਂਗੇ।
ਹਾਂਜੀ ਹਾਂਜੀ, ਹੂੰ ਹੂੰ ਹੂੰ
ਸਿੰਗਲ ਓਨਰ ਕਾਰ ਆ, 72,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ, ਨਵੇਂ ਟਾਇਰ ਨੇ, ਫਸਟ ਓਨਰ, 2.5 ਲੱਖ ਦਾ ਤੇ ਲੋਨ ਵੀ ਕਰਾ ਦਾਂਗੇ ਆਪਾਂ।
ਠੀਕ ਹੈ ਵੀਰੇ।
ਹਾਂਜੀ, 3.5 ਲੱਖ ਰੁਪਏ ਇਸ ਕਾਰ ਦੀ ਡਿਮਾਂਡ ਆ, 3,35,000 ਦੀ ਕਾਰ ਦੇ ਦਾਂਗੇ ਆਪਾਂ ਇਹ, ਜਿਹੜਾ ਵੀਡੀਓ ਦੇਖ ਕੇ ਆਊਗਾ ਤੁਹਾਡੀ।
ਹਾਂਜੀ ਹਾਂਜੀ, 3,35,000 ਰੁਪਏ। ਠੀਕ ਹੈ ਬਾਈ।
ਹਾਂਜੀ, ਚੱਲੀ 72,000 ਭਾਜੀ।
ਚੱਲੀ ਕਿੰਨੀ ਸੀ ਇਹ? 72,000।
ਹਾਂਜੀ, ਪੈਟਰੋਲ VXI।
ਲਈ 72,000 ਚੱਲੀ, ਟਾਇਰ ਵਗੈਰਾ ਸਾਰੇ ਸਹੀ ਬਾਈ, ਹਨਾ?
ਹਾਂਜੀ।
ਟਾਇਰ ਬਾਈ ਸਾਰੀਆਂ ਕਾਰਾਂ ਦੇ ਸੈੱਟ ਰਹਿਣਗੇ? ਓਕੇ,
ਸਾਰੇ ਵੀਰੇ 80 ਤੋਂ ਥੱਲੇ ਕੋਈ ਪਰਸੈਂਟ ਤੋਂ ਟਾਇਰ ਨਹੀਂ ਮਿਲੂਗਾ ਤੁਹਾਨੂੰ।
ਠੀਕ ਹੈ ਬਾਈ। ਲੈ ਵੀ ਬਾਈ, ਇਹ ਵੀ ਤੁਸੀਂ ਹਨਾ ਮਨ 'ਚ ਬਿਠਾ ਕੇ ਆ ਜਾਓ, owner almost first, ਕੀ ਕਹਿਣਾ ਕੋਈ ਹਨਾ ਸੈਕਿੰਡ ਹੈਂਡ ਕਾਰ ਹੁੰਦੀ ਹੈਗੀ।
ਹਾਂਜੀ, first owner. ਹਾਂ, ਸਾਰੇ ਪੰਜਾਬ ਜੈਨੂਅਨ ਨੰਬਰ, ਮੋਸਟਲੀ ਲੁਧਿਆਣੇ ਦੇ ਨੰਬਰ ਆਪਣੇ ਕੋਲ ਹੈਗੇ ਨੇ।
ਠੀਕ ਹੈ ਬਾਈ।
ਹਾਂਜੀ,
ਲੈ ਬਾਈ, ਉਸ ਤੋਂ ਬਾਅਦ ਅਗਲੀ ਡਿਜ਼ਾਇਰ ਅੱਗੇ ਨੇ, ਡੀਜ਼ਲ ਆ ਬਾਈ।
ਇਹ ਡੀਜ਼ਲ 2016 ਮਾਡਲ ਡਿਜ਼ਾਇਰ VDI ਆ, ਫਸਟ ਓਨਰ ਆ, ਇੰਸ਼ੋਰੈਂਸ ਇਹਦੀ ਸ਼ਾਇਦ ਥਰਡ ਪਾਰਟੀ ਨਾਲ ਹੋਊਗੀ ਤੇ ਇਹ ਚੱਲੀ ਹੋਈ ਆ ਤੁਹਾਡੀ 78,000 ਕਿਲੋਮੀਟਰ, ਫਸਟ ਓਨਰ, ਲੁਧਿਆਣੇ ਦਾ ਨੰਬਰ ਕਾਰ ਆ, VDI model ਆ, ਡੀਜ਼ਲ ਦੇ ਵਿੱਚ।
ਹਾਂਜੀ, ਠੀਕ ਹੈ ਬਾਈ। 78,000। ਓਕੇ।
5.5 ਲੱਖ ਰੁਪਏ ਮੰਗਦੇ ਆ, 5,30,000 ਦੀ ਕਾਰ ਦੇ ਦਾਂਗੇ।
ਹਾਂਜੀ, 5,30,000 ਰੁਪਏ।
ਕਾਰ ਦੀ ਕੰਡੀਸ਼ਨ ਤੁਸੀਂ ਦੇ ਦਿਓ, ਵਧੀਆ ਸੀਟ ਕਵਰ ਪਾਏ ਹੋਏ ਆ, ਵਧੀਆ ਟਾਇਰ ਨੇ, 80-90% ਟਾਇਰ ਪਏ ਨੇ।
ਹੂੰ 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 ਲੈ ਵੀ ਮਿੱਤਰੋ, ਆਹ ਵਾਲੀ ਕਾਰ ਵੀ ਪੂਰੀ ਜ਼ਬਰਦਸਤ ਆ ਬਾਈ, ਹਨਾ?
ਹਾਂਜੀ।
ਤੇ ਇਹਨਾਂ ਦੀ ਐਵਰੇਜ ਬੜੀ ਆ ਬਾਈ, ਹਨਾ?
ਐਵਰੇਜ ਬਹੁਤ ਆ ਭਾਜੀ, ਇਹ 20 ਪਲੱਸ ਐਵਰੇਜ ਕੱਢਦੀ ਨੇ।
ਹੂੰ,
4.5 ਲੱਖ ਦੇ ਇਸ ਕਾਰ ਤੇ ਆਪਾਂ ਲੋਨ ਵੀ ਕਰਾ ਦਾਂਗੇ।
ਠੀਕ ਹੈ। ਲਓ, ਆਪਣੇ ਵਾਲੀ ਨਾ ਸਕਾਰਪੀਓ ਮੁੰਡਾ ਲੈ ਗਿਆ ਸੀਗਾ ਤੇ ਉਹ ਮੈਨੂੰ ਸਵਿਫਟ ਫੜਾ ਗਿਆ, ਉਹ ਤੇ ਮਤਲਬ 1000 ਦਾ ਤੇਲ ਪਵਾਇਆ ਵੀਰੇ, ਮੁੱਕਣ 'ਚ ਨਹੀਂ ਆਉਂਦਾ, ਉਹੀ ਹਿਸਾਬ ਹੈ।
ਹਾਂਜੀ। ਇਹ ਨਾ ਇਹ ਐਵਰੇਜ ਕਰਕੇ ਭਾਜੀ ਜ਼ਿਆਦਾ ਚੱਲਦੀਆਂ ਸਵਿਫਟ।
ਇਹ ਉਹ ਐਵਰੇਜ ਕਰਕੇ ਵਿਕਦੀ ਆ ਬਾਈ, ਹਨਾ?
ਹਾਂ, ਐਵਰੇਜ ਕਰਕੇ ਮਸ਼ਹੂਰ ਆ ਇਹ, ਨਾਲੇ ਦੀ ਕੋਈ ਵੇਅਰ ਐਂਡ ਟੇਅਰ ਵੀ ਨਹੀਂ ਹੈਗੀ।
ਤੇ ਵੀ ਇਹ ਚੀਜ਼ ਆ ਬਾਈ, ਹਨਾ? ਸਹੀ ਗੱਲ ਆ ਬਾਈ।
ਹਾਂਜੀ।
ਤੇ ਆਹ ਵਾਲੀ ਵੀਰੇ i20 ਆਪਣੀ।
ਇਹ ਭਾਜੀ 2011 ਮਾਡਲ ਪੈਟਰੋਲ i20 ਆ, ਮੈਗਨਾ ਮਾਡਲ ਆ, 54,000 ਕਿਲੋਮੀਟਰ ਜੈਨੂਅਨ ਚੱਲੀ ਹੈ, 11 ਮਹੀਨੇ ਇੰਸ਼ੋਰੈਂਸ ਨਾਲ ਆ ਕਾਰ ਦੀ, ਪੈਟਰੋਲ ਕਾਰ ਆ ਇਹ।
ਹਾਂਜੀ ਹਾਂਜੀ, ਹੂੰ,
2,75,000 ਰੁਪਏ ਦੀ ਕਾਰ ਦੇ ਦਾਂਗੇ। ਮਾੜਾ ਮੋਟਾ ਵੀ ਵੀਡੀਓ ਦੇਖ ਕੇ ਆਓ, ਉਸ ਹਿਸਾਬ ਨਾਲ ਆਪਾਂ ਉਹਦਾ ਰਿਗਾਰਡ ਵੀ ਕਰ ਦਾਂਗੇ ਭਾਜੀ।
ਠੀਕ ਹੈ ਬਾਈ।
ਵਧੀਆ ਕਾਰ ਆ, ਫਸਟ ਓਨਰ ਕਾਰ ਆ।
ਤੇ ਉਹ ਆ ਗਈ ਸਿਆਜ ਆਪਣੇ ਲਈ।
ਉਹ ਸਿਆਜ ਆ ਭਾਜੀ ਆਪਣੀ ਟੌਪ ਮਾਡਲ ਆ, ਅਲਫਾ ਡੀਜ਼ਲ ਦੇ ਵਿੱਚ 17 ਮਾਡਲ, 7 ਲੱਖ ਰੁਪਏ ਕਾਰ ਦੀ ਡਿਮਾਂਡ ਆ, 1,10,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਆ, ਫਸਟ ਓਨਰ ਕਾਰ ਆ।
ਠੀਕ ਹੈ। ਹੂੰ ਹੂੰ ਓਕੇ ਵੀਰੇ,
ਹਾਂਜੀ, 5.5-6 ਲੱਖ ਦਾ ਤੇ ਲੋਨ ਵੀ ਕਰਾ ਦਾਂਗੇ ਭਾਜੀ ਆਪਾਂ।
ਓਕੇ।
ਹਾਂਜੀ।
ਲੈ ਵੀ ਮਿੱਤਰੋ, ਠੀਕ ਆ। ਬਾਕੀ ਮੈਂ ਅੱਜ ਕੱਲ੍ਹ ਕਰੀ ਥੋੜੀ ਜਿਹੀ 5-6 ਲੱਖ ਰੁਪਏ ਦੀ ਕਾਰ ਹੈ, ਉਹਦੇ 2 ਲੱਖ ਰੁਪਏ ਦੇ ਕੇ, ਕੋਈ 3 3.5 ਲੱਖ ਦੀ ਕਾਰ ਉਹਦੇ ਲੱਖ ਰੁਪਏ ਦੇ ਕੇ, ਹਨਾ?
ਲੱਖ ਕੁ ਰੁਪਏ ਦੇ ਕੇ ਲੋਨ। ਹਾਂਜੀ,
ਤੇ ਬਾਕੀ ਬਈ ਤੁਹਾਡੀ ਪ੍ਰੋਫਾਈਲ ਪੂਰੀ ਚੰਗੀ ਹੈਗੀ ਤਾਂ ਨਹੀਂ ਪਤਾ 50,000 ਰੁਪਏ ਦੇ ਕੇ ਵੀ ਹੋ ਜਾਵੇ ਬਾਈ, ਹਨਾ?
ਹੋ ਸਕਦਾ, ਹੋ ਸਕਦਾ।
ਤੇ ਬਾਈ ਅਗਲੀ ਆ ਗਈ ਆਪਣੇ ਲਈ ਕਰੇਟਾ ਆ ਗਈ, ਇਹ ਵੀ ਮੋਸਟ ਡਿਮਾਂਡਿੰਗ ਕਾਰ ਹੈ ਵੀ ਪੁਰਾਣੀ ਸ਼ੇਪ ਨੂੰ ਬਹੁਤ ਪਸੰਦ ਕਰਦੇ ਨੇ ਬੰਦੇ, ਹਨਾ ਬਾਈ?
ਬਹੁਤ ਜ਼ਿਆਦਾ। ਇਹ ਭਾਜੀ ਆਪਣੀ 2018 ਮਾਡਲ, ਇਹ 1.6 ਵਾਲਾ ਮਾਡਲ ਆ, ਇਹ ਵੀ 54,000 ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ।
ਹਾਂਜੀ ਬਾਈ। 54,000।
ਜਿਹੜੀ ਮਰਜ਼ੀ ਕਾਰ ਦਾ ਰਿਕਾਰਡ ਚੈੱਕ ਕਰਾਉਣ ਤੋਂ ਬਾਅਦ ਪੇਮੈਂਟ ਦੇ ਸਕਦੇ ਹੋ ਤੁਸੀਂ, ਇਸ ਚੀਜ਼ ਦੀ ਵੀ ਗਾਰੰਟੀ, ਕੋਈ ਮੀਟਰ ਟੈਂਪਰਿੰਗ ਨਹੀਂ ਹੋਊਗਾ ਸਾਡੀ ਕਾਰ ਦਾ।
ਠੀਕ ਹੈ ਬਾਈ। ਬਾਈ ਨੰਬਰ ਵੀ ਮੋਹਾਲੀ ਦਾ ਨਾਲੇ ਬਈ ਹਨਾ।
ਮੋਹਾਲੀ ਦਾ ਨੰਬਰ ਆ, ਫਸਟ ਓਨਰ ਕਾਰ ਆ, ਫੁੱਲ ਇੰਸ਼ੋਰਡ ਆ।
ਠੀਕ ਹੈ ਬਾਈ, ਮੋਹਾਲੀ ਦੇ ਨੰਬਰ ਦਾ ਉਹੀ ਡਿਮਾਂਡ ਬਾਈ ਜ਼ਿਆਦਾ ਹੈ ਹਨਾ ਬਾਈ।
ਹਾਂਜੀ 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 ਹਾਂਜੀ।
ਤੇ ਚੈੱਕ ਕਰ ਲਓ ਵੀ ਕਾਰ ਹੈਗੀ ਆ, ਸੋਹਣੀ ਆ ਬਾਈ ਪੂਰੀ।
ਇਹ 1.6 ਦਾ, 52,000 ਚੱਲੀ ਆ, 9.5 ਲੱਖ ਰੁਪਏ ਇਸ ਕਾਰ ਦੀ ਡਿਮਾਂਡ ਆ ਭਾਜੀ।
ਠੀਕ ਹੈ, ਓਕੇ।
ਹਾਂਜੀ,
ਲੈ ਵੀ ਬਸ ਬਾਈ ਤੁਸੀਂ ਆਉਣਾ ਹੈ, ਵਿਜ਼ਿਟ ਕਰਨਾ, ਤੁਸੀਂ ਕਾਰ ਬਾਏ ਕਰਨੀ ਆ, ਨਗਦਾਂ 'ਚ ਲੈ ਕੇ ਜਾਓਗੇ ਤਾਂ ਬਾਈ ਹਨਾ, ਨਗਦਾਂ 'ਚ ਲੈ ਕੇ ਜਾਓਗੇ ਤਾਂ ਮੌਕੇ ਤੇ ਹਨਾ ਵੀ ਰਿਕਾਰਡ ਵੱਧ ਵੀ ਹੋ ਜੂ ਤੁਹਾਡਾ।
ਵਧੀਆ ਵਧੀਆ ਕਾਰ ਮਿਲੂਗੀ ਤੁਹਾਨੂੰ ਸਾਡੇ ਕੋਲ। ਖਰਚ ਵਾਹ ਵਾਹ, ਸਹੀ ਗੱਲ।
ਤੇ ਬਾਈ ਅਗਲੀ ਤੁਹਾਨੂੰ ਕਾਰ ਆਪਾਂ ਇੱਕ ਟਾਟਾ ਦਾ ਬ੍ਰਾਂਡ ਦਿੰਦੇ ਹਾਂ, ਟਾਟਾ ਦੀ ਬਹੁਤ ਸੋਹਣੀ ਕਾਰ ਹੈਗੀ ਆਪਣੇ ਲਵੇ। ਆ ਆ ਗਈ ਟਿਆਗੋ ਵੀਰੇ।
ਟਿਆਗੋ ਭਾਜੀ 2016 ਮਾਡਲ, ਪੈਟਰੋਲ ਦੇ ਵਿੱਚ, 42,000 ਕਿਲੋਮੀਟਰ ਚੱਲੀ ਆ, ਫਸਟ ਓਨਰ ਕਾਰ ਆ, XT ਵਾਲਾ ਮਾਡਲ ਆ ਇਹ।
ਹਾਂਜੀ ਠੀਕ ਹੈ, ਹਾਂਜੀ ਹਾਂ।
ਕਾਰ ਦੀ ਕੰਡੀਸ਼ਨ ਤੁਸੀਂ ਆਲਮੋਸਟ ਸਾਰੀ ਓਰੀਜਨਲ ਆ ਕਾਰ ਇਹ।
ਲੈ ਮਿੱਤਰੋ, ਜਿਹੜੀ ਆਹ ਕਾਰ ਤੁਸੀਂ ਦੇਖ ਰਹੇ ਹੋ, ਇਹ ਕਾਰ ਥੋੜੂ ਆ, ਇਹਦਾ ਟੈਂਕ ਆ ਬਾਈ ਹਨਾ।
ਹਾਂ ਭਾਈ, ਇਹ ਤਾਂ ਟਾਟਾ ਦਾ ਫਿਰ ਲੋਹਾ ਤੁਹਾਨੂੰ ਪਤਾ ਹੀ ਹੈ, ਮਸ਼ਹੂਰ ਟਾਟਾ ਇਸੇ ਕਰਕੇ ਹੀ ਆ।
ਤੇ ਬਾਈ ਬਸ ਨਾ ਜੇ ਕਿਸੇ ਨੇ ਲੈਣੀ ਆ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ।
ਇਹ ਵੀ ਫਸਟ ਓਨਰ, ਰੋਪੜ ਦਾ ਨੰਬਰ ਆ, ਇੰਸ਼ੋਰੈਂਸ ਇਹਦੀ ਨਾਲ ਆ।
ਹਾਂਜੀ ਹਾਂ।
380 ਮੰਗਦੇ ਆ, 3,60,000 ਦੀ ਗਾਹਕ ਨੂੰ ਕਾਰ ਦੇ ਦਾਂਗੇ। ਆਲਮੋਸਟ 3 ਲੱਖ ਦਾ ਤੇ ਲੋਨ ਵੀ ਕਰਾ ਦਾਂਗੇ ਆਪਾਂ, 60,000 ਦੇ ਕੇ ਕਾਰ ਲਿਜਾ ਸਕਦੇ ਹੋ।
ਲੈ 80, ਲੈ ਵੀ 60-70 ਹਜ਼ਾਰ ਦੇ ਕੇ ਕਾਰ ਤੁਹਾਨੂੰ ਮਿਲ ਜਾਣੀ ਹੈ ਨਾ।
ਹਾਂਜੀ
ਬਾਕੀ ਮੌਕੇ ਤੁਹਾਡਾ ਮਾਨਤਾਨ ਉਹ ਖੁੱਲਾ ਹੋ ਜਾਣਾ ਬਾਈ।
ਹਾਂਜੀ ਹਾਂਜੀ ਭਾਜੀ।
ਤੇ ਆਹ ਆ ਗਈ ਬਾਈ ਇਹਦੀ ਕਾਰ ਦੀ ਐਵਰੇਜ, ਇਹ ਮੇਰੇ ਮਿੱਤਰ ਨੇ ਚਲਾਈ ਹੈ, 3 3.5 ਲੱਖ ਕਿਲੋਮੀਟਰ ਚਲਾਈ ਸੀ ਇਹਦੀ ਕਾਰ ਵੀਰੇ। ਤੇ ਐਵਰੇਜ ਵੀ ਕਹਿੰਦਾ 30 32 ਦੀ ਐਵਰੇਜ ਦਿੰਦੀ ਆ ਇਹ ਹਨਾ ਬਾਈ।
ਹਾਂ, ਹੋਂਡਾ ਅਮੇਜ਼ ਹੈਗੀ ਹੈਗੀ ਭਾਜੀ, ਹੈਗੀ, ਕੋਈ ਡਾਊਟ ਨਹੀਂ।
ਤੇ ਬਾਈ ਮਿੱਤਰੋ ਬਸ ਤੁਹਾਡੇ ਚਲਾਈ ਤੇ ਡਿਪੈਂਡ ਆ ਤੁਸੀਂ ਕਿੱਦਾਂ ਚਲਾ ਰਹੇ ਹੋ ਬਾਈ ਹਨਾ।
ਚਲਾਏ ਤੇ ਡਿਪੈਂਡ ਆ, ਬਸ ਬਸ ਬਸ।
ਇਹ ਨਹੀਂ ਕਹਿੰਦੇ ਵੀ ਆਪਾਂ ਤੁਹਾਨੂੰ ਦੇਣੀ 32 ਦੀ ਦਊਗੀ, ਵੀ ਇਹ ਜੇ ਤੁਸੀਂ ਹਿਸਾਬ ਨਾਲ ਚਲਾਓਗੇ ਤਾਂ 32 ਦੀ ਦਊ ਬਾਈ।
ਹਾਂ, ਤਾਂ 32 ਦੀ ਐਵਰੇਜ ਦੇ ਦੂਗੀ। ਇਹ ਭਾਜੀ 2014 ਮਾਡਲ ਆ, ਫਸਟ ਓਨਰ, ਡੀਜ਼ਲ ਵੇਰੀਐਂਟ ਆ ਇਹ ਭਾਜੀ, ਠੀਕ ਆ ਜੀ।
ਕਿੰਨਾ ਮਾਡਲ ਹੈ?
ਤੇ ਆਪਣੀ ਇਹ ਚੱਲੀ ਹੋਈ ਆ 92,000 ਕਿਲੋਮੀਟਰ ਆ ਕੰਪਨੀ ਰਿਕਾਰਡ ਨਾਲ, ਫਸਟ ਓਨਰ ਦੀ ਕਾਰ ਆ।
ਠੀਕ ਹੈ ਵੀਰੇ। ਹਾਂ ਹਾਂ,
4 ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਮਾੜਾ ਮੋਟਾ ਉੱਪਰ ਥੱਲੇ ਕਰ ਲਾਂਗੇ ਆਪਾਂ।
4 ਲੱਖ ਰੁਪਇਆ।
ਫਸਟ ਓਨਰ, ਲਾਏ ਟਾਇਰ ਵਧੀਆ ਸੋਹਣੇ ਪਾਏ ਹੋਏ ਆ ਭਾਜੀ।
ਬਈ ਇਹ ਲਾਏ ਬੜੇ ਸੋਹਣੇ ਸੋਬਰ ਜਿਹੇ ਲਾਏ ਨੇ ਨਾ ਬਾਈ।
ਹਾਂ, ਟਾਇਰ ਵਧੀਆ ਪਾਏ ਹੋਏ, ਲਾਏ ਟਾਇਰ ਬਹੁਤ ਸੋਹਣੇ ਆ। ਡੀਜ਼ਲ ਦੇ ਵਿੱਚ ਕਾਰ, ਮੈਨੂਅਲ।
ਓਕੇ। ਤੇ ਬਈ ਆ ਚੈੱਕ ਕਰ ਲਓ ਕਾਰ ਅੰਦਰ ਇੱਕ ਵਾਰ ਬਾਈ ਹਨਾ।
3 ਲੱਖ ਦਾ ਤੇ ਲੋਨ ਵੀ ਕਰਾ ਦਾਂਗੇ ਭਾਜੀ ਆਪਾਂ, ਲੱਖ ਰੁਪਏ ਦੇ ਕੇ ਮਿਲ ਜੂਗੀ
ਠੀਕ ਹੈ, ਲੱਖ ਰੁਪਏ ਦੇ ਕੇ ਮਿਲ ਜਾਣੀ ਹੈ। ਠੀਕ ਹੈ। ਲੈ ਵੀ ਆਹ ਚੈੱਕ ਕਰੋ ਬਈ ਕਾਰ, ਜੇ ਕਿਸੇ ਭਰਾ ਨੇ ਕਾਰ ਲੈਣੀ ਆ। ਇਹਦਾ ਪੇਂਟ ਸ਼ੇਂਟ ਵੀਰੇ ਸਾਰੀ ਮਾਈਨਰ ਕਿੰਨਾ?
ਭਾਜੀ। ਇੱਕ ਅੱਧਾ ਬੰਪਰ ਹੋਊਗਾ, ਸਾਰੀ ਦੀ ਗਾਰੰਟੀ, ਸਾਰੀ ਨਹੀਂ ਹੋਊਗੀ, ਔਰ ਸਾਰੀ ਸੀਲਡ ਆ ਗੱਡੀ, ਇਸ ਚੀਜ਼ ਦੀ ਗਾਰੰਟੀ ਆ।
ਠੀਕ ਹੈ, ਓਕੇ। ਲੈ ਵੀ ਮਿੱਤਰੋ ਠੀਕ ਹੈ, ਸਾਰੀ ਸੀਲਡ ਆ ਕਾਰ, ਐਸੀ ਗੱਲ ਨਹੀਂ। ਤੇ ਪੀਸ ਪੱਲੇ ਨਾਲ ਦੇ ਹੈ ਬਾਈ।
ਹਾਂਜੀ ਹਾਂਜੀ, ਸਾਰੇ ਪੀਸ ਨਾਲ ਦੇ।
ਆ i20 ਆ ਗਈ ਵੀਰੇ ਮਾਡਲ।
ਇਹ ਭਾਜੀ 2012 ਮਾਡਲ ਆ, ਫਸਟ ਇਹ ਹੈਗੀ ਆਪਣੀ ਭਾਜੀ ਸੈਕਿੰਡ ਓਨਰ ਕਾਰ ਆ ਤੇ ਸਪੋਰਟਸ ਵਾਲਾ ਮਾਡਲ ਆ।
ਹਾਂਜੀ ਹਾਂਜੀ,
ਇਹ ਆਪਾਂ ਕਾਰ ਦਵਾਂਗੇ 2,80,000 ਦੀ ਭਾਜੀ।
280 ਦੀ।
ਹਾਂਜੀ, ਟਾਇਰ ਨਵੇਂ ਨੇ, ਇੰਸ਼ੋਰੈਂਸ ਇਹਦੀ ਹੈਗੀ ਆ।
ਓਕੇ।
ਹਾਂਜੀ,
ਲੈ ਵੀ 280 ਦੀ ਕਾਰ ਹੈ, ਕਾਰ ਸੋਹਣੀ ਹੈ। ਤੇ ਇਹਦੇ ਲੋਨ ਹੋ ਜਾਊਗਾ?
ਇਹ ਤੇ ਭਾਜੀ 2 ਲੱਖ ਦਾ ਕਰਾ ਦਾਂਗੇ।
2,80,000 ਰੁਪਏ ਦੇ ਕੇ ਮਿਲ ਜਾਣਾ।
ਹਾਂਜੀ ਹਾਂਜੀ ਭਾਜੀ।
ਆ ਗਈ ਪੈਟਰੋਲ ਦੀ ਸਵਿਫਟ ਵੀਰੇ ਆਪਣੇ ਲਵੇ।
ਇਹ ਭਾਜੀ 2013 ਮਾਡਲ ਸਵਿਫਟ ਪੈਟਰੋਲ VXI, 38,000 kilometre company record ਨਾਲ ਚੱਲੀ ਆ, ਸਿਰਫ 38,000।
ਹਾਂਜੀ, ਸਿਰਫ 38,000।
ਇੱਕ ਬੰਪਰ ਪੇਂਟ ਕਰਾਇਆ ਫਰੰਟ, ਉਸ ਤੋਂ ਇਲਾਵਾ ਸਾਰੀ ਓਰੀਜਨਲ ਦੀ ਗਾਰੰਟੀ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ ਕਾਰ ਦਾ।
ਠੀਕ ਹੈ। ਲੈ ਵੀ ਜਿਹੜੇ ਭਰਾ ਨੇ ਨਾ ਕਿ ਕਹਿੰਦੇ ਨੇ ਵੀ ਸਾਨੂੰ ਇਹੋ ਜਿਹੀ ਕਾਰ ਮਿਲ ਜੇ ਵੀ ਕਾਰ ਹੋਵੇ ਪੂਰੀ ਚੰਗੀ, ਘਰੇ ਰੱਖਣ ਵਾਸਤੇ ਲੈਣੀ ਹੈ ਕਾਰ, ਤਾਂ ਤੁਸੀਂ ਆਹ ਵਾਲੀ ਕਾਰ ਬਾਏ ਕਰ ਲਓ ਬਾਈ ਹਨਾ,
2.5 ਤੋਂ 3 ਲੱਖ ਦੇ ਵਿੱਚ ਲੋਨ ਵੀ ਕਰਾ ਦਾਂਗੇ, 3,85,000 ਦੀ ਕਾਰ ਦੇ ਦਾਂਗੇ ਆਪਾਂ ਇਹ। ਹਾਂਜੀ, ਬਹੁਤ ਸਾਰੀ ਓਰੀਜਨਲ ਦੀ ਗਾਰੰਟੀ ਆ।
3,85,000 ਦੀ। ਬਾਕੀ ਮੌਕੇ ਤੇ ਮਾਨਦਾਨ ਹੋ ਜਾਣਾ।
ਕਰ ਦਾਂਗੇ ਭਾਜੀ ਤੁਹਾਡੇ।
ਹੋ ਜੂ ਬਾਈ, ਹਨਾ। ਤੇ ਆਹ ਆ ਗਈ ਮਾਈਕਰਾ ਆਪਣੇ ਲਵੇ।
ਭਾਜੀ, ਇਹ ਮਾਈਕਰਾ 2017 ਮਾਡਲ ਆ, ਦਸੰਬਰ ਮਹੀਨੇ ਦੀ ਫਸਟ ਓਨਰ ਆ, 54,000 ਚੱਲੀ ਹੋਈ ਆ, ਸਟੀਅਰਿੰਗ ਕੰਟਰੋਲ 'ਚ ਸਾਰਾ ਕੁਝ ਹੈ, ਪੈਟਰੋਲ ਵੇਰੀਐਂਟ ਆ ਭਾਜੀ।
ਠੀਕ ਹੈ, ਹਾਂਜੀ।
ਇਹ ਤੇ 3 ਲੱਖ ਦਾ ਲੋਨ ਕਰਾ ਦਾਂਗੇ, 3.5 ਲੱਖ ਦੀ ਕਾਰ ਵੀ ਦੇ ਦਾਂਗੇ ਭਾਜੀ ਆਪਾਂ ਇਹ।
ਅੱਛਾ, ਪੈਟਰੋਲ 'ਚ 50,000 ਰੁਪਏ ਦੇ ਕੇ ਬਈ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ ਬਈ, ਹਨਾ।
ਹਾਂਜੀ।
ਬਾਕੀ ਬਈ ਮੌਕੇ ਤੇ ਕੁਛ ਨਾ ਕੁਛ ਰਿਗਾਰਡ ਤੁਹਾਡਾ ਭਾਜੀ ਕਰ ਦੇਣਗੇ।
ਹਾਂ, ਫਸਟ ਓਨਰ ਕਾਰ ਆ, ਮੋਗੇ ਦਾ ਨੰਬਰ ਆ।
ਤੇ ਇਹ ਕਾਰ ਆ ਜਿਹੜੀ ਬਈ, ਜਿਹੜਾ ਕਹਿੰਦਾ ਵੀ ਸਾਨੂੰ ਛੋਟੇ ਜਿਹੇ ਬਜਟ ਦੀ ਕਾਰ ਚਾਹੀਦੀ ਤੇ ਕਾਰ ਵੀ ਛੋਟੀ ਹੋਵੇ ਬਈ, ਤਾਂ ਆਹ ਸੈਂਟਰੋ ਕਾਰ ਆ ਆਪਣੇ ਲਵੇ ਇਹ।
ਇਹ ਭਾਜੀ 2012 ਮਾਡਲ, 53,000 ਕਿਲੋਮੀਟਰ ਚੱਲੀ ਹੈ, ਜੈਨੂਅਨ ਕਿਸੇ ਪ੍ਰੋਫੈਸਰ ਦੀ ਕਾਰ ਆ, ਇੰਸ਼ੋਰੈਂਸ ਨਾਲ ਆ, ਫਸਟ ਓਨਰ ਕਾਰ ਆ।
ਹਾਂਜੀ, ਠੀਕ ਹੈ,
ਕਾਰ ਦੀ ਕੰਡੀਸ਼ਨ ਅੰਦਰੋਂ ਦੇਖ ਸਕਦੇ ਹੋ ਤੁਸੀਂ।
ਚੈੱਕ ਕਰ ਲਓ, ਬਿਲਕੁਲ ਨਵੀਂ ਨਕੋਰ ਕਾਰ ਆ।
1,85,000 ਰੁਪਏ ਦੀ ਕਾਰ ਦੇ ਦਾਂਗੇ। ਕਾਰ ਦੀ ਕੰਡੀਸ਼ਨ ਤੁਸੀਂ ਦੇਖ ਲਓ, ਜੈਨੂਅਨ ਆਲਮੋਸਟ ਸਾਰੀ ਪੇਂਟ ਦੀ ਓਰੀਜਨਲ ਆ ਭਾਜੀ ਇਹ।
ਠੀਕ ਹੈ ਵੀਰੇ।
ਬਹੁਤ ਸਾਂਭੀ ਹੋਈ ਕਾਰ ਆ, 12 ਮਾਡਲ ਨਾਲੇ।
ਲੈ ਵੀ ਇੱਕ ਵਾਰ ਐ ਵੀ ਕਾਰ 'ਚ ਬਹਿ ਕੇ ਵੀ ਐਂ ਲੱਗਦਾ ਪਤਾ ਨਹੀਂ ਕਿੰਨੀ ਖੁੱਲੀ ਹੁੰਦੀ ਹੈ ਨਾ ਅੰਦਰ, ਪੂਰੀ ਖੁੱਲੀ ਖੁੱਲੀ ਦੀ ਕਾਰ ਹੁੰਦੀ ਆ ਬਾਈ, ਹਨਾ।
ਹਾਂ,
ਮੋਹਾਲੀ ਦੇ ਨੰਬਰ ਦੀ ਕਾਰ ਆ ਬਾਈ।
ਕਾਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦਾ ਨੰਬਰ ਆ, ਫਸਟ ਓਨਰ ਕਾਰ ਆ ਭਾਜੀ।
ਕਿੰਨਾ ਰੇਟ ਆ ਵੀਰੇ ਦਾ?
1,85,000 ਦੀ ਕਾਰ ਦੇ ਦਾਂਗੇ।
185 ਦੀ ਬਾਈ, 12 ਮਾਡਲ।
ਲੋਨ ਵੀ ਕਰਾ ਸਕਦੇ ਹਾਂ, ਲੱਖ ਸਵਾ ਲੱਖ ਦਾ ਲੋਨ ਵੀ ਕਰਾ ਦਾਂਗੇ ਇੱਥੇ ਆਪਾਂ।
ਠੀਕ ਹੈ ਵੀਰੇ। ਆ SX4 ਵੀਰੇ।
ਭਾਈ SX4 ਆ ਇਹ, 2012 ਮਾਡਲ ਹੈ, ZDI ਵਾਲਾ ਮਾਡਲ, ਜਿਹਦੇ 'ਚ ਸਟੀਅਰਿੰਗ ਕੰਟਰੋਲ ਵਗੈਰਾ ਆ ਜਾਂਦੇ ਆ।
ਹਾਂਜੀ, ਅੱਛਾ,
ਡਿੱਗੀ ਦੀ ਸਪੇਸ ਬਹੁਤ ਵੱਡੀ ਹੁੰਦੀ ਹੈ ਇਹਦੀ, ਡੀਆਰ ਨਾਲੋਂ ਵੀ ਜ਼ਿਆਦਾ ਵੱਡੀ ਹੁੰਦੀ ਹੈ। ਇਹ 'ਚ ਬਸ ਪਲੱਸ ਪੁਆਇੰਟ ਇਹ ਆ।
ਬਹੁਤ ਵੱਡੀ ਹੈ ਬਾਈ।
ਤੇ ਕਾਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, 92,000 ਕਿਲੋਮੀਟਰ ਚੱਲੀ ਹੋਈ ਆ।
ਹੂੰ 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 ਹੂੰ
ਇਹ 2,10,000 ਦੀ ਕਾਰ ਦੇ ਦਾਂਗੇ ਭਾਜੀ ਆਪਾਂ।
2,10,000 ਰੁਪਈਆਂ ਦੀ।
ਹਾਂਜੀ, ਲੱਖ ਡੇਢ ਤੋਂ 1.5 ਲੱਖ ਦੇ ਵਿੱਚ ਤੇ ਲੋਨ ਵੀ ਕਰਾ ਦਾਂਗੇ ਆਪਾਂ।
ਠੀਕ ਹੈ। ਇਹਦੀ ਬਿਲਡ ਕੁਆਲਿਟੀ ਬਹੁਤ ਘੈਂਟ ਹੁੰਦੀ ਹੈ, ਹਨਾ ਬਾਈ?
ਬਹੁਤ ਬਹੁਤ ਭਾਜੀ, ਡਿਜ਼ਾਇਰ ਨਾਲੋਂ ਥੋੜੀ ਜ਼ਿਆਦਾ ਮਜ਼ਬੂਤ ਹੈ।
ਹਾਂ।
ਡਿੱਗੀ ਇਹਦੀ ਸਪੇਸ ਬਹੁਤ ਜ਼ਿਆਦਾ ਹੁੰਦੀ ਹੈ ਭਾਜੀ ਇਹਦੇ।
ਤੇ ਬਾਈ ਹਨਾ, ਅੱਜ ਦੀ ਵੀਡੀਓ 'ਚ ਇਹ ਕਾਰਾਂ ਸੀਗੀਆਂ, ਤੇ ਤੁਹਾਨੂੰ ਜਿਹੜੀ ਅਗਲੀ ਵੀਡੀਓ ਆਉਣੀ ਹੈ ਭਾਈ ਹੋਰਾਂ ਦੀ, ਉਹਦੇ ਵਿੱਚ ਜਿਹੜੇ 5 ਲੱਖ ਤੋਂ ਉੱਪਰਲੇ ਸੈਗਮੈਂਟ ਹੋਣਗੇ, ਤੁਹਾਨੂੰ ਉਹਦੀਆਂ ਕਾਰਾਂ ਦਵਾਂਗੇ।
ਉੱਪਰ ਵਾਲੇ ਬਜਟ ਦੇ। ਹਾਂਜੀ,
ਤੇ ਬਸ ਬਾਈ ਆਓ, ਵਿਜ਼ਿਟ ਕਰ ਲਓ, ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ ਤਾਂ ਠੀਕ ਹੈ, ਤਾਂ ਤੁਸੀਂ ਆ ਸਕਦੇ ਹੋ ਬਾਈ, ਹਨਾ।
ਠੀਕ।
ਤੇ ਬਾਕੀ ਬਾਈ ਦੁਬਾਰੋਂ ਲੋਕੇਸ਼ਨ ਦੱਸ ਦੀ ਇੱਕ ਵਾਰ ਦੁਬਾਰੋਂ।
ਇਹ ਭਾਜੀ ਆਪਣਾ ਲੁਧਿਆਣਾ ਖਾਸ ਜੱਗੀ ਕਾਰ ਪੁਆਇੰਟ, ਗਿੱਲ ਚੌਂਕ ਤੋਂ ਅਗਲਾ ਚੌਂਕ ਆ ਰੋੜਾ ਪੈਲਸ ਵਾਲਾ ਚੌਂਕ, ਉਹ ਤੋਂ ਨਾਲ ਹੀ ਮੁੜਦੇ ਸਰ 200 ਮੀਟਰ ਤੇ ਆਪਣਾ ਜੱਗੀ ਕਾਰ ਪੁਆਇੰਟ ਆ।
ਹਾਂਜੀ,
ਮੋਬਾਈਲ ਨੰਬਰ ਹੈਗਾ 9779080173।
ਲੈ ਵੀ ਮਿਲਦੇ ਆ ਬਹੁਤ ਛੇਤੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।